ਉਹਨੂੰ ਪ੍ਰੈਸ ਕਾਨਫਰੈਂਸ ਲਈ ਦੇ ਸਦਾ ਤੁਹਾਡਾ ਧੰਨਵਾਦ ਤੁਸੀਂ ਲੋਕ ਭਾਰੀ ਕੰਟਰੀ ਚ ਆਏ ਹੋ ਅੱਜ ਦਾ ਜਿਹੜਾ ਸਾਰ ਨੂੰ ਵੱਡੀ ਗੱਲ ਹੈ ਕਿ ਸਰਕਾਰ ਨੂੰ ਪਤਾ ਸੀ 6 ਮਹੀਨੇ ਦਾ ਕਿ ਬਾਈ ਇਲੈਕਸ਼ਨ ਆਉਣੀ ਆ ਲੇਕਿਨ ਹਾਲੇ ਤਾਈਂ ਸਰਕਾਰ ਬਾਉਂਡਰੀ ਫਿਰਦੀ ਆ ਬਹੁਤ ਸਰਕਾਰ ਤੋਂ ਨੈਰੇਟਿਵ ਸੈੱਟ ਨਹੀਂ ਹੋ ਪਾਇਆ ਨੈਰੇਟਿਵ ਹੁੰਦਾ ਵਿਜਨ ਦਾ ਡਵੈਲਪਮੈਂਟ ਦਾ ਤੇ ਜਿਹੜੀਆਂ ਕੋਈ ਅਚੀਵਮੈਂਟਸ ਸਰਕਾਰ ਨੇ ਕੀਤੀਆਂ ਸਰਕਾਰ ਉਹਨਾਂ ਦੀ ਗੱਲ ਕਰਦੀ ਆ ਲੇਕਿਨ ਅੱਜ ਸਰਕਾਰ ਦਾ ਕੇਵਲ ਇੱਕ ਮੁੱਦਾ ਕਿਵੇਂ ਇਲੈਕਸ਼ਨ ਜਿੱਤਣੀਆਂ ਔਰ ਕੇਜਰੀ ਆਲ ਸਾਹਿਬ ਉਹਨਾਂ ਨੂੰ ਰਾਜ ਸਭਾ ਚ ਭੇਜਣਾ ਅਰੋੜਾ ਨੂੰ ਜਿਤਾਉਣ ਦਾ ਮਤਲਬ ਬਾਈ ਜੀ ਵੇ ਜੇ ਜਿੱਤੂ ਦਾ ਤਾਂ ਜਾਣਗੇ ਨਾ ਸੋ ਇਹ ਇਸ ਕਰਕੇ ਆ ਵੀ ਉਹ ਰੋੜੇ ਨੂੰ ਜਿਤਾਉਂਦਾ ਨਹੀਂ ਕੋਈ ਮਤਲਬ ਸੀ ਇਹਦਾ ਔਰ ਅੱਜ ਸਰਕਾਰ ਪੈਨਿਕ 'ਚ ਆ ਅਗਰ ਆਮ ਆਦਮੀ ਪਾਰਟੀ ਹਰਦੀ ਆ ਤੇ ਸਮਝੋ ਕਿ ਕੇਜਰੀਵਾਲ ਸਾਹਿਬ ਜਿਵੇਂ ਗੱਡੀ ਦਾ ਟੋਟਲ ਲਾਸ ਨਹੀਂ ਹੋ ਜਾਂਦਾ ਟੋਟਲ ਲਾਸ ਟੋਟਲ ਲਾਸ ਵਾਲੀ ਪ੍ਰੈਸ਼ਰ 'ਚ ਆ ਪੈਨਿਕ ਕੇਸ ਗੱਲ ਦਾ ਇਸੇ ਪੈਨਿਕ ਦੇ ਵਿੱਚ ਵਿਜੀਲੈਂਸ ਨੂੰ ਸੰਮਨ ਕੀਤਾ ਭਾਰਤਪੁਰਸ਼ਣ ਆਸ਼ੂ ਜੀ ਨੂੰ ਔਰ ਉਹਨਾਂ ਤੇ ਦੋ ਪਰਚੇ ਪਹਿਲਾਂ ਵੀ ਵਿਜੀਲੈਂਸ ਡਿਪਾਰਟਮੈਂਟ ਨੇ ਕੀਤੇ ਸੀ ਜਿਹੜੇ ਦੋ ਦੋ ਸਾਲ ਹੋ ਗਏ ਕੀਤੇਆਂ ਨੂੰ ਅਗਰ ਇਹ ਕੇਸ ਦੇ ਵਿੱਚ ਸੰਮਨ ਕਰਨਾ ਸੀ ਤੇ ਪਹਿਲਾਂ ਦੋ ਪਰਚੇ ਕਰ ਚੁੱਕੇ ਆ ਉਹਨੂੰ ਵਿਜਰਤ ਸੁੱਤੀ ਪਈ ਸੀ ਇਹ ਜਿਹੜਾ ਕੇਸ ਹੈ ਨਾ ਟਰਸਟ ਦਾ ਕੋਈ ਸਕੂਲ ਦਾ ਤੇ ਮੈਨੇਜਮੈਂਟ ਤੇ ਅੱਜ ਤੋਂ 10 ਸਾਲ ਪਹਿਲਾਂ ਭਾਰਤ ਪੂਸ਼ਨ ਆਸ਼ੂ ਜਦੋਂ ਮੰਤਰੀ ਵੀ ਨਹੀਂ ਬਣੇ ਸੀ ਉਦੋਂ 2 ਜਾਂ 3 ਸਾਲ ਪਹਿਲਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ ਜੀ ਮੇਰਾ ਇਹਨਾਂ ਕੋਲ ਲੈਣ ਤੇ ਨਹੀਂ ਤੇ ਜੇ ਅੱਜ ਬੁਲਾ ਗਿਆ ਤੇ ਉਹ ਫੈਬਰਿਕੇਟਡ ਕੇਸ ਹੈ ਸਰਕਾਰ ਬੌਂਦਲੀ ਹੋਆ ਔਰ ਅੱਜ ਗਵਰਨਮੈਂਟ ਮਸ਼ੀਨਰੀ ਦਾ ਟੋਟਲ ਮਿਸਯੂਜ਼ ਕਰ ਰਹੀ ਹੈ ਸਰਕਾਰ ਚਾਹੇ ਪੁਲਿਸ ਆ ਚਾਹੇ ਹੋਰ ਏਜੰਸੀਜ਼ ਨੇ ਐਡਮਿਨਿਸਟ੍ਰੇਸ਼ਨ ਨੇ ਔਰ ਜਦੋਂ ਵਿਜੀਲੈਂਸ ਦਾ ਪਰਚਾ ਕੀਤਾ ਤੇ ਜਦੋਂ ਦੇਖਿਆ ਕਿ ਵੀ ਲੋਕ ਅਸ਼ੂਜੀ ਦੇ ਨਾਲ ਖੜੇ ਆ ਉਹਨੂੰ ਹੋਰ ਭੰਗ ਪਰ ਬਾਹੂਗਾਰਾ ਮਿਲਿਆ ਮਜ਼ਬੂਤੀ ਮਿਲੀ ਆ ਤੇ ਨੈਰੇਟਿਵ ਸੈੱਟ ਕਰਨ ਦੇ ਕਿਛਾ ਇਹ ਤੁਕਾ ਚੱਲ ਗਿਆ ਥੀਰੀਆ ਤੁਕਾ ਓਤਕਾ ਰਹਿ ਗਿਆ تیر ਨਹੀਂ ਬਣਿਆ ਕੇ ਐਸਐਸਪੀ ਨੂੰ ਨੇ ਕਿਹਾ ਸਸਪੈਂਡ ਕਰ ਦਿਓ ਬੀਐਸਐਸਪੀ ਨੂੰ ਕਿਉਂ ਸਸਪੈਂਡ ਕੀਤਾ ਕਹਿੰਦੇ ਭਾਈ ਇਹ ਭਾਰਤਕੁਸ਼ਣ ਆਸ਼ੂ ਦੇ ਦੋਸਤ ਹੈ ਤਾਂ ਇਹਦਾ ਮਤਲਬ ਇਹ ਹੋਇਆ ਕਿ ਇਹਨੇ ਸਾਲਾਂ ਤੋਂ ਉਹ ਐਸਐਸਪੀ ਇੱਥੇ ਲੱਗਾ ਆ ਲੁਧੇਣੇ ਚ ਤੇ ਸਰਕਾਰ ਦੀਆਂ ਇੰਨੀਆਂ ਏਜੰਸੀਜ਼ ਐ ਇੰਟੈਲੀਜੈਂਸ ਫੇਲ ਆ ਮੈਂ ਸਮਝਦਾ ਵਾਸਤਵ ਚ ਫੇਰ ਲੱਗਦੀ ਆ ਕਦੇ ਤਾਂ ਡਰੋਨ ਆਉਂਦੇ ਪਤਾ ਨਹੀਂ ਲੱਗਦਾ ਕਦੇ ਵਾਰਦਾਤਾ ਹੁੰਨੀ ਆ ਉਹ ਨਹੀਂ ਪਤਾ ਲੱਗਦਾ ਔਰ ਮੈਂ ਕਹਿੰਦਾ ਸਰਕਾਰ ਨੇ ਮੰਨ ਲਿਆ ਕਿ ਭਾਤ ਪੂਸ਼ਣ ਇੱਕ ਤਕੜਾ ਬੰਦਾ ਔਰ ਹੈਵੀ ਤਕੜਾਈ ਔਰ ਮੈਨੂੰ ਲੱਗਦਾ ਲੱਗਦਾ ਨਹੀਂ ਯਕੀਨ ਹੈ ਕਿ ਸਰਕਾਰ ਬੌਂਦਰੀਓ ਤਾਂ ਇਹਦਾ ਸੰਕੇਤ ਆ ਕਿ ਭਾਰਤ ਪੂਸ਼ਣ ਆਸ਼ੂ ਬਹੁਤ ਭਾਰੀ ਗਿਣਤੀ ਤੇ ਜਤੂ ਦਾ ਵੀਰੋ ਮੈਰਿਓ ਐਸਐਸਪੀ ਨੂੰ ਕਰ ਦੋਤਾ ਸਸਪੈਂਡ ਹਾਂਜੀ ਲੇਕਿਨ ਇਹ ਸਮਨ ਜਿਹੜੇ ਕਿਉਂਕਿ ਸਮਨ ਜਿਹੜੇ ਆ ਉਹ ਐਸਐਸਪੀ ਨੇ ਨਹੀਂ ਦਤੇ ਉਹ ਡੀਐਸਪੀ ਨੇ ਦਤੇ ਆ ਇਹ ਤੁਹਾਨੂੰ ਕਾਪੀ ਦੇ ਦਿੰਦੇ ਹੋਣੀਆਂ ਆਇਆ ਸਮਨ ਇਹ ਸਿਗਨੇਚਰ ਨੇ ਡੀਐਸਪੀ ਦੇ ਸਸਪੈਂਡ ਕੀਤਾ ਆਪਾਂ ਐਸਐਸਪੀ ਦਾ ਜੇ ਐਸਐਸਪੀ ਦੀ ਮਰਜ਼ੀ ਦੇ ਨਾਲ ਇਹ ਪਰਚਾ ਹੋਇਆ ਜਾਂ ਨਹੀਂ ਹੋਇਆ ਇਹ ਤਾਂ ਸਰਕਾਰ ਵੇਖੇ ਜੇ ਐਸਐਸਪੀ ਨੂੰ ਪਤਾ ਤਾਂ ਉਹ ਉੱਪਰ ਵਾਲੇ ਨੂੰ ਪਤਾ ਹੂਗਾ ਤਾਂ ਜੇ ਡੀਐਸਪੀ ਨੇ ਸਾਈਨ ਕਰਨਾ ਐਸਐਸਪੀ ਨੂੰ ਸਸਪੈਂਡ ਕੀਤਾ ਜਾ ਰਿਹਾ ਤੇ ਉੱਪਰ ਵਾਲੇ ਦਾ ਵੀ ਕੀ ਕਰੋਗੇ ਗੱਲ ਇੱਥੇ ਨਹੀਂ ਰੁਕਦੀ ਇਦੋਂ ਪਹਿਲਾਂ ਸਰਕਾਰ ਨੇ ਇੱਕ ADGP اور ਦੋ SSP ਵਿਦਮੰਦਸ ਸਪੈਨ ਕੀਤੇ ਸੀ ਤੇ ਆਹ ਚੁੱਠੀ ਐ ਸਸਪੈਂਸ਼ਨ ਦੇ ਆਰਡਰ ਜਿਹੜੇ ਰਿਪੋਰਟ ਕਰਨ ਦੀ ਇਹਦੇ ਵਿੱਚ ਲਿਖਿਆ ਪਹਿਲਾਂ ਉੱਪਰ ਦੋ ਗੱਲਾਂ ਲਿਖੀਆਂ ਫਿਰ ਲਿਖਿਆ ਫਰਦਰ ਦੀ ਪੀਰੀਅਡ ਆਫ ਸਸਪੈਂਸ਼ਨ ਆਫ ði ਆਫਿਸਰ ਸ਼ਲ ਬੀ ਟ੍ਰੀਟਡ ਐਜ਼ ਡਿਊਟੀ ਪੀਰੀਅਡ ਸਸਪੈਂਸ਼ਨ ਵੀ ਖਤਮ ਤੇ ਉਹ ਜਿਹੜਾ ਬੀਨਾ ਘਰ ਬਿਠਾ ਰਿਆ ਉਹਨੂੰ ਸਰਵਿਸ ਚ ਗਿਣਾਇਆ ਜਾਏਗਾ ਤੇ ਹੁਣ ਜਿਹੜਾ ਐਸਐਸਪੀ ਕੱਲ ਸਸਪੈਂਡ ਕੀਤਾ ਹੁਣ ਇਹਨਾਂ ਵੀ ਇਹ ਆ ਇਹ ਸਭ ਮੈਰਿਟ ਬਿਲਡ ਕਰਨ ਵਾਲੀਆਂ ਸਰਕਾਰ ਦੀਆਂ ਗੱਲਾਂ ਔਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨਵੀਂ ਤੋਂ ਨਵੀਂ ਸਟੋਰੀ ਬਣਾਉਂਦੀ ਆ ਲੋਕਾਂ ਨੂੰ ਹਰਾਸ ਕਰਨ ਲਈ ਔਰ ਕੌਂਸਲਰਾਂ ਦੇ ਪਰਚੇ ਕਰਨੇ ਮੌਤ ਪਰ ਬੰਦਿਆਂ ਦੇ ਪਰਚੇ ਕਰਨੇ 58 ਕੇਸਸ ਦਰਜ ਕਰ ਚੁੱਕੇ ਆ ਪਰ ਆਸ਼ੂ ਜੀ ਦਾ ਜਿੱਥੇ ਉਹਨਾਂ ਨੂੰ ਦੋ ਚ ਕਲੀਨ ਚਿੱਟ ਮਿਲੀ ਆ ਹਾਈ ਕੋਰਟੋਂ ਤੇ ਤੀਜਾ ਜਿਹੜਾ ਕੇਸ ਸੀ ਇਮੀਡੀਏਟਲੀ ਰੀਲੀਫ ਕੋਰਟ ਨੇ ਉਹਨਾਂ ਨੂੰ ਦਿੱਤਾ ਸੋ ਮੇਰਾ ਮਤਲਬ ਕੋਰਟ ਵੀ ਮਹਿਸੂਸ ਕਰਦੀ ਆ ਕਿ ਸਰਕਾਰ ਤੱਕਾ ਕਰਦੀ ਆ ਇੱਕ ਬੰਦਾ ਕੈਂਡੀਡੇਟ ਖੜਾ ਆ ਇਲੈਕਸ਼ਨ ਚੱਲਦੇ ਆ ਜਿਹਦੇ ਉਤੇ ਪਰਚਾ ਕੀਤਾ ਜਾਵੇ ਇਹ ਗੱਲ ਮਾੜੀ ਆ ਸੋ ਕੋਰਟ ਨੇ ਉਹਨਾਂ ਨੂੰ ਜੁਰਮਾਨਾ ਖ ਦੇ ਦਿੱਤੀ ਔਰ ਫ੍ਰਸਟ੍ਰੇਸ਼ਨ ਚਾਰਜ ਸਰਕਾਰ ਤੇ ਸਟੋਰੀ ਪਲਾਂਟ ਕਰਦੇ ਆ ਔਰ ਨੈਰੇਟਿਵ ਬਣਾਉਂ ਲਈ ਨਾ ਜੀ ਜਦੋਂ ਇਲੈਕਸ਼ਨ ਚਾਲੂ ਹੀ ਹੋਇਆ ਪੇਪਰ ਦਾਖਲ ਕਰਾਇਆ ਤੇ ਪਰਚਾ ਇੱਕ ਮੀਡੀਆ ਚ ਆਇਆ ਮੇਰੇ ਖਿਆਲ ਨਾਲ ਸਵੇਰਾ ਨੇ ਬ੍ਰੇਕ ਕੀਤੀ ਹੋਣੀ ਉਹਨਾਂ ਨੇ ਕਿਹਾ ਵੀ ਆਸ਼ੂ ਨੇ ਇੱਕ ਚਿੱਠੀ ਲਿਖੀ ਆ ਹਾਈ ਕਮਾਂਡ ਨੂੰ ਆਪਣੇ ਸੀਨੀਅਰ ਕੁਲੀਗਸ ਦੇ ਖਿਲਾਫ ਕਿ ਮੈਮਰਾ ਮਦਦ ਨਹੀਂ ਕਰ ਰਹਾ ਕੋ ਵੀ ਇੱਕ ਪਲਾਂਟਡ ਸਟੋਰੀ ਸੀ ਆਸ਼ੂ ਨੇ ਬਿਆਨ ਦਿੱਤਾ ਆਸ਼ੂ ਦੇ ਬਿਆਨ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ ਨਾ ਸਰਕਾਰ ਨੇ ਨਾ ਉਸ ਮੀਡੀਆ ਵਾਲੇ ਨੇ ਤੇ ਇਹਦਾ ਮਤਲਬ ਇਹ ਆ ਕਿ ਅੱਜ ਸਰਕਾਰ ਮੀਡੀਆ ਨੂੰ ਵੀ ਮਿਸਯੂਜ਼ ਕਰ ਰਹੀ ਆ ਔਰ ਮੈਂ ਕਹਿਣਾ ਕਿ ਜਿਹੜਾ ਬੰਦਾ ਆਵਾਜ਼ ਚੱਕੂਗਾ ਸਰਕਾਰ ਦੇ ਉਲਟ ਉਹਦੇ ਤੇ ਪਰਚਾ ਹੋਊਗਾ ਤੁਹਾਡੇ ਪੱਤਰਕਾਰ ਵੀਰ ਹਾਂਜੀ ਪੱਤਰਕਾਰ ਵੀਰ ਮਿੰਟੂ ਗੁਰਸਰੀਆ ਸੁਖਵਿੰਦਰ ਸਿੰਘ ਸਿੱਧੂ ਲੋਕਨਾ ਸੰਦੀਪ ਲਾਧੂ ਕੇ ਜਸ ਗਰੇਵਾਲ ਤੇ ਗੁਰਪ੍ਰੀਤ ਸਿੰਘ ਇਹਨਾਂ ਦੀ ਚਾਣਵੇਂ ਚੱਲ ਰਹੀ ਹੈ ਕਿ ਵੀ ਇਹਨਾਂ ਦੇ ਪਰਚਾ ਕਿਵੇਂ ਕਰਨਾ ਇਹਨਾਂ ਦਾ ਕਸੂਰ ਜਾਂ ਇਹਨਾਂ ਦੀ ਕਾਬਲੀਅਤ ਮੈਂ ਕਾਬਲੀਅਤ ਕਹਾਵਾਂਗਾ ਕਿ ਸਰਕਾਰ ਦੇ ਜਿੰਨੇ ਪ੍ਰੋਗਰਾਮ ਲੋਕਾਂ ਦੇ ਆਈਵਾਸ਼ ਕਰਨੇ ਕੀਤੇ ਜਾ ਰਹੇ ਆ ਉਹਨਾਂ ਦਾ ਪਰਦਾ ਫਾਸ਼ਨਾ ਵੀਰਾਂ ਨੇ ਕੀਤਾ ਇਹ ਸ਼ਲਾਘਾ ਦੇ ਯੋਗ ਨੇ ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਕ੍ਰਾਂਤੀ ਉਹਦੇ ਬਾਰੇ ਇਹ ਵੀਰ ਮੇਰੇ ਡਟ ਕੇ ਬੋਲੇ ਤੇ ਖਮਿਆਲਜਾ ਪੁਖਤਰਾ ਪੈ ਰਿਆ ਇਹ ਯਾਰੋ ਰਾਹ ਕਿ ਲੋਕਾਂ ਦੇ ਰਾਜ ਕਰਤੇ ਹੀ ਤੁੰਗੇ ਅੱਜ ਲੁਧਿਆਣਾ ਅਸਤੇ ਲੋਕ ਉਹਨਾਂ ਨੇ ਮਨ ਬਣਾਇਆ ਸਰਕਾਰ ਨੂੰ ਪਤਾ ਆ ਕਿ ਅੱਗੇ ਕਈ ਤਰੀਕ ਦਾ ਜਿਹੜਾ ਰਿਜ਼ਲਟ ਆ অরੂਨੀ ਤਰੀਕੀਆਂ ਜਿਹੜੀਆਂ ਉਹ ਵੋਟਾਂ ਉਹ ਭਾਰਤ ਭੂਸ਼ਣ ਆਸ਼ੂ ਦੇ ਹੱਕ ਚ ਪੈਣੀਆਂ ਇਸ ਕਰਕੇ ਇਹ ਸਾਰੇ ਕੰਮ ਕਰ ਰਿਹਾ ਇਨਨ ਨੂੰ ਅਸੀਂ ਕੰਡੈਮਨਡ ਕਰਦੇ ਆ ਭਾਰਤ ਪੂਸ਼ਣ ਨੂੰ ਸਰਕਾਰ ਮੰਨੀ بیٹھی ਆ ਕਿ ਸਟਰੋਂਗ ਆ ਉਹਨਾਂ ਦੇ ਐਸਐਸਪੀ ਵੀ ਹੋ ਚਿਰਉਂਦਾ ਤੇ ਜਿਤਨਾ ਵੀ ਹੋਣੇ ਆ ਲੋਕ ਵੀ ਹੁੰਚੋਦੇ ਆ ਬਈ ਇਨੀ ਗੱਲ ਕਰਨੀ ਸੀ ਸੰਭਲਦੇ ਸੀ ਕਿ ਕਿਸੇ ਕਿਰਾਂ ਕਰਦੇ ਚੈਲੰਜ ਜਿਹੜੇ ਸੰਭਲਦੇ ਸੀ ਫਿਲਹਾਲ ਫਿਲਹਾਲ ਅਸੀਂ ਕਿਸੇ ਵੀ ਪੁਲਿਸ ਵਾਲੇ ਦਾ ਕੋਈ ਫਾਇਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਅਫਸਰ ਦਾ ਪਰ ਅਫਸਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਗਾ ਬੇਨਤੀ ਇਹ ਕਹਿਣਾ ਚਾਹੁੰਗਾ ਵੀਰੋ ਮੇਰੇਓ ਇਹ ਸਰਕਾਰਾਂ ਕੰਮ ਕਰਾ ਲੈਣੀਆਂ ਹੁੰਦੀਆਂ ਚੰਗੇ ਬੜੇ ਫਿਰ ਨਾਲ ਨਹੀਂ ਖੜੀਆਂ ਹੁੰਦੀ। ਸੋ ਇਹਨਾਂ ਦੇ ਪ੍ਰੈਸ਼ਰ 'ਚ ਨਾ ਆਓ ਲੀਗਲੀ ਅਸੀਂ ਵੀ ਉਹਨਾਂ ਕੀ ਕਰਾਂਗੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੇਕਿਨ ਹਾਂ ਜੇ ਕੋ ਉੱਪਰ ਨੂੰ ਚੜੇਗਾ ਤਾਂ ਫਿਰ ਉਹਦਾ ਸਿਕੰਜਾ ਪੂਰਾ ਟਾਈਟ ਕਰਾਂਗੇ। ਤੁਸੀਂ ਪਾਰਟਿਕੁਲਰਲੀ ਸਰ ਡੀਐਸਪੀ ਦੇ ਨਾਮ ਲੈ ਤਾਈ ਕੁਝ ਨਹੀਂ ਪਾਰਟਿਕੁਲਰਲੀ ਨਹੀਂ ਮੈਂ ਕਿਸੇ ਡੀਐਸਪੀ ਦੇ ਉਲਟ ਨਹੀਂ ਮੈਂ ਤਾਂ ਤੁਹਾਨੂੰ ਫੈਕਟਸ ਦੱਸਿਆ ਇਹ ਨਾ ਫੈਕਟਰੀ ਨੂੰ ਕੋਲ ਸਰਕਾਰ ਨੇ ਇਹ ਫੈਬ੍ਰੀਕੇਟ ਕਰਨਾ ਹੀ ਸਾਰਾ ਕੁਝ ਯਾਰ ਕਿਸੇ ਅਕੱਲਾ ਕਰੋ ਲੂਫ ਹੋਰ ਤੂੰ ਜਲਦੀबाजी ਚ ਕਰਦੇ ਹੋ ਕਰਦੇ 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 ਸ਼ਾਇਦ ਕੀਤੇ ਡੀਐਸਪੀ ਨੇ ਤੂੰ ਟੰਗ ਦਿੱਤਾ ਐਸਐਸਪੀ ਐਸਐਸਪੀ ਟੰਗਿਆ ਤਾਂ ਉਹਦਾ ਉੱਪਰਲਾ ਅਫਸਰ ਕਿਉਂ ਨਹੀਂ ਟੰਗਿਆ ਜੇ ਛੇ ਨਹੀਂ ਬਣਾਉਂਦੇ ਪੂਰੀ ਬਣਾਓ ਜਾਂ ਫਿਰ ਡੀਐਸਪੀ ਨੂੰ ਟੰਗਦੇ ਉਹਨੂੰ ਵੀ ਤਾਂ ਨੀਂਨੇ ਮਗਰੋਂ ਤੂੰ सस्पेंशन ਆਰਡਰ ਕੈਨਸਲ ਹੀ ਕਰ ਦੇਣਾ ਸੀ ਮੇਰਾ ਕਹਿਣ ਦਾ ਮਤਲਬ ਹੈ ਜਿਹੜਾ ਕੰਮ ਵੀ ਕਰਨਾ ਅਕੱਲਾ ਕਰੋ ਠੀਕ ਹੈ ਤੁਹਾਨੂੰ ਗਾਣੀ ਮੈਂ ਬਿਲਕੁਲ ਨਹੀਂ ਸਰ ਉਹਨਾਂ ਨੇ ਇਹ ਵੀ ਯਾਰ ਮੇਰੀ ਗੱਲ ਸੁਣ ਲਓ ਜਦ ਕੋਟ ਨੇ ਰਿਲੀਵ ਦਿੱਤੇ ਸੀ ਡੀਐਸਪੀ ਨਾਲ ਕਿਹ ਕੁਲੀਏ ਸਰ ਅਕਾ ਜੀ 19 ਤਰੀਕ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਇਲੈਕਸ਼ਨ ਦੀ ਕੰਪਨੀ ਕਰਾਂਗੇ ਨਹੀਂ ਯਾਰ ਕੀ ਗੱਲ ਤੂੰ ਤਾਂ ਵੀ ਵੇਖਣਾ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਪ੍ਰੋਪਗੈਂਡਾ ਕਰਦੇ ਬਗੈਰ ਮਤਲਬ ਦੇ ਆਸ਼ੂ ਅੱਗੇ ਅੱਗੇ ਭੱਜ ਰਿਹਾ ਯਾਰ ਆਸ਼ੂ ਭੱਜ ਕਿੱਥੇ ਰਿਹਾ ਤੁਸੀਂ ਪਰਚਾ ਕੀਤਾ ਇਲੈਕਸ਼ਨ ਆਉਣਿਆ ਵਰਕਰ ਦਾ ਤੁਸੀਂ ਢੀਮੋਰਲਾਈਜ਼ ਕਰਨਾ ਚਾਹੁੰਦੇ ਵਰਕਰ ਹੋ ਤਕੜਾ ਹੋ ਰਿਹਾ ਇਹ ਸੰਕੇਤ ਨੇ ਕਿ ਆਸ਼ੂ ਜਿੱਤ ਰਿਹਾ ਆਸ਼ੂਰੇ ਕਿੱਦੇ ਨਹੀਂ ਜਾਣਾ ਆਸ਼ੂ ਇੱਥੇ ਲੜੇਗਾ ਹਰਿਆਣਾ ਦੀ ਮੀਟਿੰਗ ਹੋਈ ਆ ਸਰਕਾਰੀ ਦਫਤਰਾਂ ਤੇ ਪ੍ਰੀਮਿਟ ਦੀ ਗੱਲ ਕੀਤੀ ਜਾ ਰਹੀ ਹੈ ਹਾਂਜੀ ਸਰਕਾਰੀ ਦਫਤਰਾਂ ਤੇ ਪ੍ਰੀਮਿਟ ਦੀ ਗੱਲ ਕੀਤੀ ਜਾ ਰਹੀ ਹੈ ਕਿਸਾਨਾਂ ਨੇ ਗ੍ਰੋਪ ਕੀਤਾ ਦੀ ਹਰਿਆਣਾ ਦੇ ਵਿੱਤ ਮੰਤਰੀ ਦੀ ਮੀਟਿੰਗ ਹੋਈ ਹੈ ਪਿਆਰ ਅੱਜ ਪੰਜਾਬ ਦਾ ਵੀ ਨਹੀਂ ਪੰਜਾਬ ਦਾ ਮਸਲੇ ਤਾਂ ਸੀ ਇਸ਼ੂ ਉਠਾਵਾਂਗੇ ਤੁਸੀਂ ਹਰਾਨੇ ਤੇ ਜਾ ਪਹੁੰਚੇ ਹੋ ਸਾਨੂੰ ਲੁਧਿਆਣਾ ਅੱਜ ਸਿਰਫ ਮੀਟਿੰਗ ਹੋਈ ਹੈ ਉਹ ਯਾਰ ਲੁਧਿਆਣਾ ਵੈਸਟ ਵਿੱਚ ਸਾਨੂੰ ਕਨਸੈਂਟਰੇਟ ਕਰਨ ਦਿਓ ਉਹਦੇ ਨਾਲ ਸੰਬੰਧਿਤ ਸਵਾਲ ਜਿਹੜਾ ਮਰਜ਼ੀ ਪੁੱਛੋ ਹਰਾਨਾ ਜੀ ਇਹ ਜੋ ਇਲੈਕਸ਼ਨ ਆ ਇਸ ਨੂੰ ਕਾਂਗਰਸ ਦਿੱਕਾ ਸੈਮੀ ਫਾਈਨਲ ਵੱਜੋਂ ਦੇਖ ਰਿਹਾ ਲੋਕਾਂ ਦੇ ਵਿੱਚ ਜੋਰ ਤੋਂ ਜੋਰ ਕਰ ਰਿਹਾ ਕਿਹੜੀਆਂ ਸਿਆਸੀ ਦੀ ਦੋਸਤਾਂ ਵੱਲੋਂ ਤੁਹਾਨੂੰ ਦੱਸੀ ਜਾ ਰਹੀਆਂ ਨੇ ਦੇਖੋ ਗੱਲ ਆ ਸੈਮੀ ਫਾਈਨਲ ਸਾਡੇਰੋਂ ਨਹੀਂ ਵੇਖਿਆ ਜਾ ਰਿਹਾ ਇਹ ਇੱਕ ਕਿਸੇ ਨੂੰ ਪਤਾ ਸੀ ਬਾਈ ਇਲੈਕਸ਼ਨ ਆਉਣੀਆਂ ਹਾਲੇ ਸਾਲ ਪਿਆ ਸਵਾ ਉਦੋਂ ਕੀ ਕੀ ਵਾਪਰਨਾ ਰੱਬ ਜਾਣੇ ਲੇਕਿਨ ਲੋਕਾਂ ਨੇ ਵੈਸਟਾ ਨੇ ਮਨ ਬਣਾਇਆ ਕਿ ਆਮ ਆਦਮੀ ਪਾਰਟੀ ਨੂੰ ਦੇ ਵਿਲ ਸ਼ੋ ਦਨ ਦੀ ਡੋਰ ਜੋ ਦਿੱਲੀ ਜੁਆ ਉਹਦੇ ਨਾਲ ਮੜਾ ਪੰਜਾਬ ਚ ਹੋਇਗਾ ਉਹਨਾਂ ਦਾ ਵਲੰਟੀਅਰ ਤਕੜਾ ਬਲੰਟੀਅਰ ਤਾਂ ਵਿਚਾਰਾ ਸੜਕਾਂ ਤੇ ਬੈਠਾ ਵਲੰਟੀਅਰ ਹੋਰ ਸੀਗੇ ਕਿਸ ਪਾਰਟੀ ਦੀ ਗੱਲ ਕਰ ਕਾਂਗਰਸ ਦੇ ਵਲੰਟੀਅਰ ਨਹੀਂ ਹੁੰਦੇ ਸਾਡੇ ਵਰਕਰ ਹੁੰਦੇ ਆ ਉਹ ਜਿਹੜੇ ਮਰਜੀ ਵੜੇ ਪਿਤਾ ਪੁਰਖੀਅਤ ਤਿੰਨ ਤਣ ਤਚਾਰ ਪੁਸਤਾਂ ਚਾਰ ਤਰ ਪੁਸਤਾਂ ਦੋ ਤਰ ਨਾਲ ਚੱਲਿਆ ਛਾੜਦੇ ਆ ਕਹੋ ਯਾਰ ਇਹਨਾਂ ਦੇ ਕਈ ਵਾਰ ਕਰਾਇਆਲੇ ਵੀ ਹੁੰਦੇ ਆ ਠੀਕ ਹੈ ਤਾਂ ਕੰਕਰ ਦੇ ਸੋਹਰੇ ਆਪਣੇ ਸਾਹ ਕੋਲ ਖਿਪਟੇ ਜਾਂਦਾ ਪਈ ਬਹੁਤ ਠੀਕ ਆ ਸਾਹਮਣੇ ਦੇਖ ਨਹੀਂ ਲਿਆ ਤੁਸੀਂ ਦੇਖੋ ਯਾਰ ਦੇਖੋ ਇਤਾਂ ਦੀ ਕਰਨੀ ਕਰੀ ਦੀ ਸੀ ਪ੍ਰਧਾਨ ਨੂੰ ਬੜੇ ਕੰਮ ਹੁੰਦੇ ਆ ਸ਼ਮਦਾਨ ਬਚਾਉਣ ਰੈਲੀ ਵੀ ਕਰਨੀ ਆ ਬਲੌਗ ਨੂੰ ਵੀ ਜੋੜਨਾ ਉਹ ਆਪਣਾ ਕੰਮ ਕਰ ਰਹੇ ਜਿਹੜੇ ਅਸੀਂ ਰਹਿ ਗਏ ਅਸੀਂ ਇਹ ਕੰਮ ਕਰ ਰਹੇ ਆ ਤਕੜੇ ਹੋ ਕੇ ਕਰੇ ਜੋ ਕਮਜ਼ੋਰੀ ਹੈ ਤਾਂ ਦੱਸੋ ਹਲੋ ਵੀਰ ਸਵਾਰ ਕੀਤਾ ਇੱਧਰ ਵੇਖ ਕੋਈ ਕਮਜ਼ੋਰੀ ਹੈ ਕਮਜ਼ੋਰੀ ਹੈ ਕੋਈ ਕੰਮ 'ਚ ਯਾਰਾ ਸਾਰਾ ਈਸਟ ਵੈਸਟ ਨਾਰਥ ਸਾਊਥ ਸੈਂਟਰ ਸਾਰੇ ਮжоਰਿਟੀ ਆਫ ਦੀ ਜੌਂਟੀ ਐਂਡ ਸੀ ਕਾਂਗਰਸ ਦੇ ਹਵਾਲੇਦਾਰ ਤਾਂ ਗੱਲ ਪਾ ਕੇ ਮੇਰੀ ਪੁੱਤਰੀ ਨਾਲ ਰਹੀ ਸਾਰੇ ਪੰਜਾਬ ਤੋਂ ਲੋਕ ਆਏ ਨੇ ਜਿਲ੍ਹਾ ਪ੍ਰਧਾਨ ਉਹ ਆਇਆ ਸੀ ਲੇਕਿਨ ਬਚੋਂ ਸਾਰੇ ਤੇਰੀ ਨਹੀਂ ਆ ਰਹੇ ਦਾ ਵੀ ਸੁਣ ਲੈਣ ਮੇਰਾ ਬਚਾਣ ਹੁਸੈਨ ਦੇ ਜ਼ਿਲ੍ਹਾ ਪ੍ਰਧਾਨ ਨੂੰ ਦੇ ਕਰ ਹਾਂ ਜਿਲ੍ਹਾ ਪ੍ਰਧਾਨ ਆਣਾ ਤੁਸੀਂ ਮੈਨੂੰ ਕਮਜ਼ੋਰ ਸਮਝਦੇ ਹੋ ਕਮਜ਼ੋਰ ਸਮਝਦੇ ਹੋ ਜਿਲ੍ਹਾ ਪ੍ਰਧਾਨ ਹੋਣਾ ਚਾਹੀਦਾ ਜਿੱਥੇ ਜਿੱਥੇ ਸਦੀਕ ਸਾਹਿਬ ਆ ਗਏ ਸਾਡੇ ਨਾਲੋਂ ਸਾਰਿਆਂ ਨਾਲੋਂ ਸੀਨੀਅਰ ਨੇ ਉੱਥੇ ਸਾਰੇ ਹੀ ਆ ਗਏ